भैया, आग हमने लगा दी और घी हमने पा दी, वो भी देसी, और ਗਾਂਢੋਂ को हमने पकड़ के फ्राई पैन में ਸੀਟ दिया है। ਪਹਾੜੀ ਲੂਣ ਛਿੜਕਿਆ ਤੇ ਫਰਾਈ ਪੈਨ ਕਹਿੰਦਾ, ਤੁਸੀਂ ਤਾਂ ਗਾਂਢਿਆਂ ਦਾ ਰੰਗ ਹੀ ਚੇਂਜ ਕਰਤਾ ਜੀ। ਇਧਰੋਂ ਦਾਦਾ ਵੀ ਘਰੋਂ ਹੀ ਲੈ ਕੇ ਆਇਆ ਤਵਾ, ਕਹਿੰਦਾ ਮੈਂ ਫੋਸੇ ਦਾ ਡੋਸਾ ਬਣਾ ਕੇ ਹੀ ਛੱਡਣਾ।
ਲੈ ਬਈ, ਪਕ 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 ਪਕ।
ਲੈ ਬਈ, ਕੁੱਕੜ ਸਾਡਾ ਮੰਗਦਾ ਮਰਚਾਂ ਤੇ ਅਸੀਂ ਮਰਚਾਂ ਪਾਤੀਆਂ। ਲੈ ਬਈ, ਦਾਦਾ ਨੇ ਸਪੀਡ ਖਿੱਚੀ ਆ, ਕਹਿੰਦਾ ਮੈਂ ਫੋਸੇ ਦਾ ਡੋਸਾ ਬਣਾ ਕੇ ਹੀ ਛੱਡਣਾ। ਆ ਗੁੱਸਾ ਕਰ ਗਿਆ, ਗੁੱਸਾ ਕਰ ਗਿਆ ਕਿਸੇ ਗੱਲ ਦਾ, ਕਹਿੰਦਾ ਮੈਂ ਸਵੇਰ ਦਾ ਲੱਗਾ, ਮੈਂ ਬਣਾ ਕੇ ਹੀ ਛੱਡਾਂਗਾ ਡੋਸਾ। ਖੈਰ ਸਾਨੂੰ ਕੀ, ਅਸੀਂ ਇੱਧਰ ਜਲਦੀ ਜਲਦੀ ਪਾਈ ਹਲਦੀ।
ओ किसी डिस्को में जाए।
ਲੈ ਬਈ, ਟਮਾਟਰਾਂ ਦੀ ਚਟਨੀ ਮੈਂ ਪਾ ਕੇ ਹੀ ਹਟਣੀ। ਆਹ ਹਰਕਤਾਂ ਦੇਖ ਲਓ, ਆਹ ਹਰਕਤਾਂ ਦੇਖ ਲਓ ਇਹਦੀਆਂ। ਤੁਹਾਨੂੰ ਲੱਗਦਾ ਇੱਥੇ ਡੋਸਾ ਬਣੇਗਾ? ਮੈਂ ਦੱਸ ਰਿਹਾ, ਇੱਥੇ ਫੋਸਾ ਹੀ ਬਣੇਗਾ, ਡੋਸਾ ਡਾਸਾ ਨਹੀਂ ਬਣਦਾ। ਲੈ ਬਈ, ਆਪਣਾ ਕੰਮ ਜੰਗੀ ਪੱਧਰ ਤੇ ਆ, ਘੁੱਟ ਕੇ ਢੱਕਣ ਲਾਤਾ ਆਪਾਂ। ਲੈ ਬਈ, ਇੱਧਰ ਫੋਸੇ ਦੀ ਤਿਆਰੀ ਹੋ ਗਈ ਹੈ। ਡੋਸਾ ਬਣੇ ਨਾ ਬਣੇ, ਮੈਂ ਤੁਹਾਨੂੰ ਦੱਸ ਰਿਹਾ, ਫੋਸਾ ਬਣ ਕੇ ਰਹੇਗਾ। ਉਹ ਤੁਹਾਡਾ ਭਲਾ ਹੋ ਜੇ, ਇਹ ਤਾਂ ਫੋਸੇ ਤੋਂ ਡੋਸਾ ਕਨਵਰਟ ਹੋ ਗਿਆ ਓਏ, ਉਹ ਸੱਚੀ ਬਣ ਗਿਆ। ਬਾਪ ਰੇ ਬਾਪ, ਡੋਸੇ ਦਾ ਰੋਲ ਬਣਾ ਦਿਏ ਹੈ। ਇੱਧਰ ਅਸੀਂ ਵੀ ਫਿਰ ਨਿੰਬੂ ਛਿੜਕ ਦਿਏ ਹੈ। ਇੱਧਰ ਦੇਖੋ, ਪੈ ਗਿਆ ਧਨੀਆ ਤੇ ਆਸ਼ ਆਸ਼ ਕਰਨ ਡਿਆ ਕੁਕੜੂ ਕੁਕੜੂ। ਅਬੇ ਡੋਸਾ ਬਣ ਗਿਆ, ਹੋ ਗਈਆਂ ਮੁਬਾਰਕਾਂ, ਕਰ ਫੱਟੀਆਂ ਚੱਲ ਗਈਆਂ ਤੇ ਐਸੇ ਖੁਸ਼ੀ ਵਿੱਚ ਸਾਡੀ ਦੱਦੂ ਡਾਂਸ ਕਰਦੀ ਪਈ ਏ।
ਆ ਚੱਕ।
भैया, आग हमने लगा दी और घी हमने पा दी, वो भी देसी, और ਗਾਂਢੋਂ को हमने पकड़ के फ्राई पैन में ਸੀਟ दिया है। ਪਹਾੜੀ ਲੂਣ ਛਿੜਕਿਆ ਤੇ ਫਰਾਈ ਪੈਨ ਕਹਿੰਦਾ, ਤੁਸੀਂ ਤਾਂ ਗਾਂਢਿਆਂ ਦਾ ਰੰਗ ਹੀ ਚੇਂਜ ਕਰਤਾ ਜੀ। ਇਧਰੋਂ ਦਾਦਾ ਵੀ ਘਰੋਂ ਹੀ ਲੈ ਕੇ ਆਇਆ ਤਵਾ, ਕਹਿੰਦਾ ਮੈਂ ਫੋਸੇ ਦਾ ਡੋਸਾ ਬਣਾ ਕੇ ਹੀ ਛੱਡਣਾ।
ਲੈ ਬਈ, ਪਕ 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 ਪਕ।
ਲੈ ਬਈ, ਕੁੱਕੜ ਸਾਡਾ ਮੰਗਦਾ ਮਰਚਾਂ ਤੇ ਅਸੀਂ ਮਰਚਾਂ ਪਾਤੀਆਂ। ਲੈ ਬਈ, ਦਾਦਾ ਨੇ ਸਪੀਡ ਖਿੱਚੀ ਆ, ਕਹਿੰਦਾ ਮੈਂ ਫੋਸੇ ਦਾ ਡੋਸਾ ਬਣਾ ਕੇ ਹੀ ਛੱਡਣਾ। ਆ ਗੁੱਸਾ ਕਰ ਗਿਆ, ਗੁੱਸਾ ਕਰ ਗਿਆ ਕਿਸੇ ਗੱਲ ਦਾ, ਕਹਿੰਦਾ ਮੈਂ ਸਵੇਰ ਦਾ ਲੱਗਾ, ਮੈਂ ਬਣਾ ਕੇ ਹੀ ਛੱਡਾਂਗਾ ਡੋਸਾ। ਖੈਰ ਸਾਨੂੰ ਕੀ, ਅਸੀਂ ਇੱਧਰ ਜਲਦੀ ਜਲਦੀ ਪਾਈ ਹਲਦੀ।
ओ किसी डिस्को में जाए।
ਲੈ ਬਈ, ਟਮਾਟਰਾਂ ਦੀ ਚਟਨੀ ਮੈਂ ਪਾ ਕੇ ਹੀ ਹਟਣੀ। ਆਹ ਹਰਕਤਾਂ ਦੇਖ ਲਓ, ਆਹ ਹਰਕਤਾਂ ਦੇਖ ਲਓ ਇਹਦੀਆਂ। ਤੁਹਾਨੂੰ ਲੱਗਦਾ ਇੱਥੇ ਡੋਸਾ ਬਣੇਗਾ? ਮੈਂ ਦੱਸ ਰਿਹਾ, ਇੱਥੇ ਫੋਸਾ ਹੀ ਬਣੇਗਾ, ਡੋਸਾ ਡਾਸਾ ਨਹੀਂ ਬਣਦਾ। ਲੈ ਬਈ, ਆਪਣਾ ਕੰਮ ਜੰਗੀ ਪੱਧਰ ਤੇ ਆ, ਘੁੱਟ ਕੇ ਢੱਕਣ ਲਾਤਾ ਆਪਾਂ। ਲੈ ਬਈ, ਇੱਧਰ ਫੋਸੇ ਦੀ ਤਿਆਰੀ ਹੋ ਗਈ ਹੈ। ਡੋਸਾ ਬਣੇ ਨਾ ਬਣੇ, ਮੈਂ ਤੁਹਾਨੂੰ ਦੱਸ ਰਿਹਾ, ਫੋਸਾ ਬਣ ਕੇ ਰਹੇਗਾ। ਉਹ ਤੁਹਾਡਾ ਭਲਾ ਹੋ ਜੇ, ਇਹ ਤਾਂ ਫੋਸੇ ਤੋਂ ਡੋਸਾ ਕਨਵਰਟ ਹੋ ਗਿਆ ਓਏ, ਉਹ ਸੱਚੀ ਬਣ ਗਿਆ। ਬਾਪ ਰੇ ਬਾਪ, ਡੋਸੇ ਦਾ ਰੋਲ ਬਣਾ ਦਿਏ ਹੈ। ਇੱਧਰ ਅਸੀਂ ਵੀ ਫਿਰ ਨਿੰਬੂ ਛਿੜਕ ਦਿਏ ਹੈ। ਇੱਧਰ ਦੇਖੋ, ਪੈ ਗਿਆ ਧਨੀਆ ਤੇ ਆਸ਼ ਆਸ਼ ਕਰਨ ਡਿਆ ਕੁਕੜੂ ਕੁਕੜੂ। ਅਬੇ ਡੋਸਾ ਬਣ ਗਿਆ, ਹੋ ਗਈਆਂ ਮੁਬਾਰਕਾਂ, ਕਰ ਫੱਟੀਆਂ ਚੱਲ ਗਈਆਂ ਤੇ ਐਸੇ ਖੁਸ਼ੀ ਵਿੱਚ ਸਾਡੀ ਦੱਦੂ ਡਾਂਸ ਕਰਦੀ ਪਈ ਏ।
ਆ ਚੱਕ।
भैया, आग हमने लगा दी और घी हमने पा दी, वो भी देसी, और ਗਾਂਢੋਂ को हमने पकड़ के फ्राई पैन में ਸੀਟ दिया है। ਪਹਾੜੀ ਲੂਣ ਛਿੜਕਿਆ ਤੇ ਫਰਾਈ ਪੈਨ ਕਹਿੰਦਾ, ਤੁਸੀਂ ਤਾਂ ਗਾਂਢਿਆਂ ਦਾ ਰੰਗ ਹੀ ਚੇਂਜ ਕਰਤਾ ਜੀ। ਇਧਰੋਂ ਦਾਦਾ ਵੀ ਘਰੋਂ ਹੀ ਲੈ ਕੇ ਆਇਆ ਤਵਾ, ਕਹਿੰਦਾ ਮੈਂ ਫੋਸੇ ਦਾ ਡੋਸਾ ਬਣਾ ਕੇ ਹੀ ਛੱਡਣਾ।
ਲੈ ਬਈ, ਪਕ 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 ਪਕ।
ਲੈ ਬਈ, ਕੁੱਕੜ ਸਾਡਾ ਮੰਗਦਾ ਮਰਚਾਂ ਤੇ ਅਸੀਂ ਮਰਚਾਂ ਪਾਤੀਆਂ। ਲੈ ਬਈ, ਦਾਦਾ ਨੇ ਸਪੀਡ ਖਿੱਚੀ ਆ, ਕਹਿੰਦਾ ਮੈਂ ਫੋਸੇ ਦਾ ਡੋਸਾ ਬਣਾ ਕੇ ਹੀ ਛੱਡਣਾ। ਆ ਗੁੱਸਾ ਕਰ ਗਿਆ, ਗੁੱਸਾ ਕਰ ਗਿਆ ਕਿਸੇ ਗੱਲ ਦਾ, ਕਹਿੰਦਾ ਮੈਂ ਸਵੇਰ ਦਾ ਲੱਗਾ, ਮੈਂ ਬਣਾ ਕੇ ਹੀ ਛੱਡਾਂਗਾ ਡੋਸਾ। ਖੈਰ ਸਾਨੂੰ ਕੀ, ਅਸੀਂ ਇੱਧਰ ਜਲਦੀ ਜਲਦੀ ਪਾਈ ਹਲਦੀ।
ओ किसी डिस्को में जाए।
ਲੈ ਬਈ, ਟਮਾਟਰਾਂ ਦੀ ਚਟਨੀ ਮੈਂ ਪਾ ਕੇ ਹੀ ਹਟਣੀ। ਆਹ ਹਰਕਤਾਂ ਦੇਖ ਲਓ, ਆਹ ਹਰਕਤਾਂ ਦੇਖ ਲਓ ਇਹਦੀਆਂ। ਤੁਹਾਨੂੰ ਲੱਗਦਾ ਇੱਥੇ ਡੋਸਾ ਬਣੇਗਾ? ਮੈਂ ਦੱਸ ਰਿਹਾ, ਇੱਥੇ ਫੋਸਾ ਹੀ ਬਣੇਗਾ, ਡੋਸਾ ਡਾਸਾ ਨਹੀਂ ਬਣਦਾ। ਲੈ ਬਈ, ਆਪਣਾ ਕੰਮ ਜੰਗੀ ਪੱਧਰ ਤੇ ਆ, ਘੁੱਟ ਕੇ ਢੱਕਣ ਲਾਤਾ ਆਪਾਂ। ਲੈ ਬਈ, ਇੱਧਰ ਫੋਸੇ ਦੀ ਤਿਆਰੀ ਹੋ ਗਈ ਹੈ। ਡੋਸਾ ਬਣੇ ਨਾ ਬਣੇ, ਮੈਂ ਤੁਹਾਨੂੰ ਦੱਸ ਰਿਹਾ, ਫੋਸਾ ਬਣ ਕੇ ਰਹੇਗਾ। ਉਹ ਤੁਹਾਡਾ ਭਲਾ ਹੋ ਜੇ, ਇਹ ਤਾਂ ਫੋਸੇ ਤੋਂ ਡੋਸਾ ਕਨਵਰਟ ਹੋ ਗਿਆ ਓਏ, ਉਹ ਸੱਚੀ ਬਣ ਗਿਆ। ਬਾਪ ਰੇ ਬਾਪ, ਡੋਸੇ ਦਾ ਰੋਲ ਬਣਾ ਦਿਏ ਹੈ। ਇੱਧਰ ਅਸੀਂ ਵੀ ਫਿਰ ਨਿੰਬੂ ਛਿੜਕ ਦਿਏ ਹੈ। ਇੱਧਰ ਦੇਖੋ, ਪੈ ਗਿਆ ਧਨੀਆ ਤੇ ਆਸ਼ ਆਸ਼ ਕਰਨ ਡਿਆ ਕੁਕੜੂ ਕੁਕੜੂ।
ਅਬੇ ਡੋਸਾ ਬਣ ਗਿਆ, ਹੋ ਗਈਆਂ ਮੁਬਾਰਕਾਂ, ਕਰ ਫੱਟੀਆਂ ਚੱਲ ਗਈਆਂ ਤੇ ਐਸੇ ਖੁਸ਼ੀ ਵਿੱਚ ਸਾਡੀ ਦੱਦੂ ਡਾਂਸ ਕਰਦੀ ਪਈ ਏ।
ਆ ਚੱਕ।